ਹਾਂਜੀ ਦੋਸਤੋ ਜੁਡੇ ਰਿਓ ਅੱਜ ਤੁਸੀਂ ਸਾਡੇ ਨਾਲ ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਸਰਾਏ ਇਮਾਨਤ ਖਾਂ ਜ਼ਿਲ੍ਹਾ ਤਰਨਤਾਰਨ ਸਤ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ ਸਰਹੱਦੀ ਲੋਕ ਵਿਰਸਾ ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ ਜੁੜੇ ਰਿਓ ਤੁਸੀਂ ਅੱਜ ਸਾਡੇ ਨਾਲ ਕਿਉਂਕਿ ਜਿਹੜੀ ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਹੈ ਕਿਉਂਕਿ ਅਸੀਂ ਪਹੁੰਚੇ ਹਾਂ ਸਰਾਏ ਇਮਾਨਦਖਾਨ ਸਰਾਏ ਇਮਾਨਦਖਾਨ ਦੇ ਵਿੱਚ ਪੁਰਾਣੇ ਮਹਿਲ ਪੁਰਾਣੀਆਂ ਇਮਾਰਤਾਂ ਪੁਰਾਣੇ ਜਿਹੜੇ ਘਰ ਤੁਸੀਂ ਮੇਰੇ ਪਿੱਛੇ ਵੀ ਵੇਖ ਰਹੇ ਜੋ ਤੇ ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਸਰਾਏ ਇਮਾਨਦਖਾਨ ਹਾਂਜੀ ਤੁਸੀਂ ਜਿਹੜਾ ਮੇਰੇ ਪਿੱਛੇ ਦੇਖ ਰਿਹਾ ਜੋ ਕਿ ਇਹ ਵੇਖੋ ਪੁਰਾਣਾ ਖੂਹ ਆ ਤੇ ਖੂਹ ਦੇ ਵਿੱਚ ਮਤਲਬ ਕਿ ਉੱਪਰ ਤੱਕ ਵੇਖੋ ਜਿੱਥੋਂ ਤੱਕ ਵੀ ਨਿਗਾਹ ਆ ਰਹੀ ਆ ਬਹੁਤ ਜਿਹੜਾ ਨਾ ਉੱਚਾ ਖੂਹ ਬਣਿਆ ਵਾ ਬੋਲੀ ਟਾਈਪ ਕੁਝ ਬਣਿਆ ਵਾ ਹਾਂਜੀ ਇਹ ਹੈ ਜਿਸਰਾਏ ਅਮਨਤ ਖਾਨ ਦਾ ਦਿੱਲੀ ਦਰਵਾਜਾ ਜਿਸ ਨੂੰ ਕਿਹਾ ਜਾਂਦਾ ਏ ਜਦੋਂ ਅਕਬਰ ਸ਼ਾਹ ਜਹਾਂ ਨੇ ताज महल ਦੇ ਕੈਲੀਗ੍ਰਾਫੀ ਕਰਨ ਲਈ ਅਮਾਨਤ ਸਰਾਏ ਖਾਨ ਨੂੰ ਬੁਲਾਇਆ ਸੀ 1632 ਵੀ ਨੂੰ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਸਰਾਏ ਅਮਾਨਤ ਖਾਨ ਬਣਾਉਣ ਦਾ ਆਰਡਰ ਵੀ ਦੇ ਦਿੱਤਾ ਸਰਾਏ ਅਮਾਨਤ ਖਾਨ ਦਾ ਪੂਰਾ ਨਾਮ ਅਬਦੁਲ ਹੱਕ ਸੀ ਅਬਦੁਲ ਹੱਕ ਇੱਕ ਬਹੁਤ ਵਧੀਆ ਕੈਲੀਗ੍ਰਾਫਰ ਸੀ ਖੂਬਸੂਰਤ ਦੀਵਾਰਾਂ ਤੇ ਡਿਜ਼ਾਈਨ ਬਣਾਉਣਾ ਮੀਨਾ ਕਾਰੀ ਕਰਨ ਦੇ ਬਹੁਤ ਮਾਹਿਰ ਸੀ ਇਹ ਸਰਾਏ ਅਮਾਨਤ ਖਾਨ ਮੰਦਖਾਂ ਦੇ ਨਾਂ ਨਾਲ ਜਾਣੀ ਜਾਂਦੀ ਹੈ। ਐ ਪੌੜੀਆਂ ਤਾਂ ਐ ਉਹ ਤਾਂ ਹੰਤੇ ਜਦੋਂ ਕਿ ਰਾਜੇ ਆਪਣੇ ਘੋੜੇ ਘਾੜੇ ਲਿਆਣ ਕੇ ਚੰਦੇ ਬੁੰਦੇ। ਕਮਰੇ ਆ ਕਿ ਜਾਂ ਘੋੜੇ ਬੰਨਣ ਵਾਸਤੇ। ਇਹ ਜਿੱਦਾਂ ਆ ਪਿੱਛੇ ਗੇ ਲੋ ਕਮਰੇ ਵੀ ਤੇ ਨਾਲ ਹੀ ਉਹਨਾਂ ਆਪੋ ਆਪਣੇ ਜਿੱਦਾਂ ਘੋੜੇ ਘਾੜੇ ਨਾਲ ਹੀ ਕਮਰੇ ਦੇ ਨਾਲ ਹੀ ਘੋੜੇ ਨਾਲੀ ਕਮਰੇ ਦੇ ਨਾਲ ਹੀ ਘੋੜੇ ਬੰਦ ਨੇ ਇਹਦੇ ਅੰਦਰ ਜਗ ਵੇਖਦੇ ਆਪਾਂ ਹਾਂ ਹਾਂ ਵੇਖੋ ਇਹ ਚਾਰ ਚਫੇਰੇ ਇਦਾਂ ਦੇ ਬਣੇ ਹੈ ਚਾਰ ਦਿਵਾਰੀ ਦੇ ਅੰਦਰ ਹੀ ਉਹ ਟਾਈਮ ਤੇ ਜਦੋਂ ਕੋਈ ਰਾਜੇ ਇੱਥੋਂ ਹੀ ਦੱਸਦੇ ਆਪਾਂ ਤੇ ਵੇਖੀ ਨਹੀਂ ਇੱਥੋਂ ਹੀ ਦੱਸਦੇ ਵੀ ਉਹ ਜਿਹੜੀ ਬੋਲੀ ਤੁਸੀਂ ਵੇਖ ਹਾਂਜੀ ਜਿਹੜੀ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਬੋਲੀ ਵਿਖਾਈ ਆ ਉਸ ਬੋਲੀ ਦੇ ਕਹਿੰਦੇ ਕਿ ਥੱਲੋਂ ਦੀ ਸੁਰੰਗ ਜਾਂਦੀ ਸੀ ਤੇ ਖੂਹ ਦੇ ਨਾਲੋਂ ਜਿਹੜੀ ਸੁਰੰਗ ਨਿਕਲਦੀ ਸੀ ਤੇ ਹੁਣ ਮੈਂ ਕਿਲੇ ਦੇ ਉੱਪਰ ਜਾ ਰਿਹਾ ਹਾਂ ਤੇ ਤੁਹਾਨੂੰ ਉੱਪਰੋਂ ਜਾ ਕੇ ਕਿਲਾ ਵਖਾਣਾ ਤੇ ਇਹ ਆ ਪੁਰਾਣੀਆਂ ਕਿਲੇ ਦੀਆਂ ਪੌੜੀਆਂ ਤੇ ਆਓ ਚੱਲਦੀ ਆ ਉੱਪਰ ਨੂੰ ਅ ਜਿੱਧਰ ਵਾ ਜਾ ਰਹੇ ਆ ਸਾਰੇ ਕਮਰਿਆਂ ਦੇ ਵਿੱਚ ਹਨੇਰਾ ਹੀ ਹਨੇਰਾ ਹੈ ਬਹੁਤ ਵਧੀਆ ਪੁਰਾਣੇ ਸਮੇਂ ਦੇ ਜਿਹੜੇ ਕਮਰੇ ਬਣੇ ਆ ਇਹ ਤੁਸੀਂ ਉੱਪਰ ਨੂੰ ਦਿਖਾ ਦਿਓ ਕਿ ਛੱਤਾਂ ਵੀ ਬਹੁਤ ਮਜ਼ਬੂਤ ਬਣੀਆਂ ਨੇ ਹਾਂਜੀ ਕੋਸ਼ਿਕ ਤੇ ਇਹ ਕਿਲੇ ਦੀ ਜਿਹੜੀ ਆ ਮੁਰੰਮਤ ਹੋ ਚੁੱਕੀ ਆ ਤੇ ਇਧਰ ਤੁਸੀਂ ਵੇਖੋ ਕਿ ਇਹ ਜਿਹੜਾ ਕੋਸ਼ਿਕਲਾ ਜਿਹੜਾ ਵਾ ਬੜਾ ਢਾਹ ਢੇਰੀ ਹੋ ਗਿਆ ਵਾ ਤੇ ਇਹਦੀ ਕਹਿੰਦੇ ਮੁਰੰਮਤ ਚੱਲਣੀ ਆ ਹੋਣੀ ਆ ਦੀ ਮੁਰੰਮਤ ਕਦੀ ਰਾਜੀ ਮਹਾਰਾਜੀ ਇਸ ਜਗ੍ਹਾ ਤੇ ਖੜਦੇ ਸੀ ਇੰਨੇ ਪੁਰਾਣੇ ਜਿਹੜੀਆਂ ਇਮਾਰਤਾਂ ਹੋਣ ਦੇ ਬਾਵਜੂਦ ਅੱਜ ਵੀ ਬੜੀ ਖਸਤਾ ਹਾਲਤ ਦੇ ਵਿੱਚ ਖੜੀਆਂ ਨੇ ਤੇ ਥੋੜਾ ਕੈਮਰਾ ਮਾਰ ਕੇ ਵਿਖਾ ਦਿਓਗੇ ਅੱਜ ਵੀ ਉਹ ਡਿਜ਼ਾਈਨ ਪੁਰਾਣੇ ਬੜੇ ਸੋਹਣੇ ਤਰੀਕੇ ਨਾਲ ਦਿਸ ਰਹੇ ਨੇ ਤੁਸੀਂ ਮੇਰੇ ਪਿੱਛੇ ਵੇਖ ਰਿਹਾ ਜੋ ਕਿ ਇਸ ਕਿਲੇ ਦੇ ਜਿਹੜਾ ਅੰਦਰ ਆ ਕਿੰਨੇ ਸੋਹਣੇ ਸੋਹਣੇ ਜਿਹੜੇ ਘਾਰ ਆ ਤੇ ਇਹ ਘਾਰ ਕਿਲੇ ਦੇ ਅੰਦਰ ਹੀ ਆ ਕਿਉਂਕਿ ਪਹਿਲਾਂ ਸਮਾਂ ਬਹੁਤ ਹੀ ਜਿਹੜਾ ਅ ਕਿਲੇ ਦੇ ਵਿੱਚ ਰੌਣਕਾਂ ਲੱਗਦੀਆਂ ਸੀ ਤੇ ਅੱਜ ਵੀ ਕਿਲੇ ਦੇ ਵਿੱਚ ਰੌਣਕਾਂ ਹੀ ਨੇ ਤੁਸੀਂ ਕੈਮਰਾ ਘੁਮਾ ਕੇ ਦਿਖਾ ਦਿਓ ਕਿ ਜਿੱਧਰ ਵੇਖੋ ਤੁਸੀਂ ਕਿ ਕਿਲੇ ਦੇ ਅੰਦਰ ਬੜੀਆਂ ਸੋਹਣੀਆਂ ਰੌਣਕਾਂ ਔਰ ਜਿਹੜੇ ਪੁਰਾਣੇ ਘਰਾਂ ਨੂੰ ਥੋੜਾ ਬਦਲ ਕੇ ਨਵੇਂ ਘਰ ਬਣ ਗਏ ਆ ਜਦ ਭਾਈਆਂ ਨੂੰ ਛੱਡ ਪ੍ਰਦੇਸ ਗਿਆ ਤੇ ਹੀਰ ਛੱਡ ਗਈ ਤੰਗ ਸਹੇਲੀਆਂ ਦਾ ਇੱਕ ਦਿਨ ਅਸਾਂ ਵੀ ਪਰਦੇਸੀਆਂ ਨੇ ਤੁਰ ਜਾਣਾ ਤੇ ਬੂਹਾ ਮਾਰ ਕੇ ਨਾ ਹੇਲੀਆਂ ਦਾ ਕਦੀ ਪਹਿਲਾ ਸਮਾਂ ਜਿਹੜਾ ਇੱਥੇ ਰੌਣਕਾਂ ਲੱਗਦੀਆਂ ਅੱਜ ਤੁਸੀਂ ਦੇਖੋ ਕਿ ਬੰਦ ਦਰਵਾਜ਼ੇ ਪਏ ਨੇ ਇਹ ਬਹੁਤ ਹੀ ਉਸ ਪੁਰਾਣੇ ਸਮੇਂ ਦਾ ਜਿਹੜਾ ਦਰਵਾਜ਼ਾ ਵਾ ਤੇ ਤੁਸੀਂ ਲੱਭਦੇ ਹੋਗਾ ਜੀਤਾ ਸਭੀ ਇਹ ਆਕਤਬਰ ਦੇ ਸਮੇਂ ਦਾ ਪੁਰਾਣਾ ਕੀ ਇਹ ਤੁਹਾਨੂੰ ਉਸ ਸਮੇਂ ਦਾ ਜਿਹੜਾ ਪੁਰਾਣਾ ਕੀ ਦਿਖਾਉਣਾ ਆਜੋ ਪੁਰਾਣੇ ਸਮੇਂ ਦੀ ਇਮਾਰਤ ਤੇ ਪੁਰਾਣੇ ਸਮੇਂ ਦੇ ਉਹ ਡਿਜ਼ਾਈਨ ਕੀਤੇ ਹੋਏ ਅਤੇ ਤੁਸੀਂ ਸਭ ਨੇ ਇਹ ਕਿ ਜੇ ਅਜੇ ਤੱਕ ਉਸੇ ਹਾਲਤ ਦੇ ਵਿੱਚ ਜਿਹੜਾ ਬਰਕਰਾਰ ਰਿਹਾ ਤੇ ਇਹ ਵਿਖਾ ਦਿਓ ਤੁਸੀਂ ਉੱਪਰ ਨੂੰ ਦਿਖਾ ਦਿਓ ਜਿਹੜੀ ਆਪਾਂ ਤੁਹਾਨੂੰ ਬੋਲੀ ਦਿਖਾ ਕੇ ਆਏ ਆ ਉਸ ਬੋਲੀ ਦਾ ਕਿੰਦੀ ਇਸ ਖੂਹ ਦੇ ਵਿੱਚ ਵੀ ਪਾਣੀ ਆਉਂਦਾ ਸੀ ਇਸ ਤਰ੍ਹਾਂ ਦੇ ਖੂਹ ਇਸ ਕਿਲੇ ਦੇ ਵਿੱਚ ਇਸ ਪਿੰਡ ਦੇ ਵਿੱਚ ਬਹੁਤ ਸਾਰੇ ਸੀਗੇ ਤੇ ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਉਸ ਹੀ ਸਮੇਂ ਦਾ ਪੁਰਾਣਾ ਘਰ ਤੇ ਆਓ ਲੈ ਕੇ ਚੱਲਦੇ ਹਾਂ ਉਸ ਘਰ ਦੇ ਅੰਦਰ ਸਾਡੇ ਨਾਲ ਇਸ ਘਰ ਦੇ ਜਿਹੜੀ ਮਾਲਕ ਨੇ ਸਾਡੇ ਬੀਬੀ ਜੀ ਸਾਡੇ ਨਾਲ ਖੜੇ ਨੇ ਤੇ ਗੱਲਬਾਤ ਕਰਦੇ ਨੇ ਨਾਲ ਕਿ ਬੀਬੀ ਜੀ ਇਹ ਜਿਹੜੀ ਛੱਤ ਵਾ ਕਾਫੀ ਪੁਰਾਣੀ ਆ ਤੇ ਬੜੇ ਹੋਰ ਹਿਸਾਬ ਦੀ ਬਣੀਆਂ ਤੇ ਇਹ ਕਿਸ ਚੀਜ਼ ਦੀ ਛੱਤ ਬਣੀਆਂ ਇਹ ਲੱਕੜੀ ਦੀ ਹੈ ਤੇ ਸੰਦੂਕ ਦੀ ਛੱਤ ਕਹਿੰਦੇ ਹਨ ਪਹਿਲੇ ਲੱਕੜ ਦੇ ਪੁਰਾਣੇ ਸੰਦੂਕ ਹੁੰਦੇ ਸੀ ਠੀਕ ਹੈ ਜੀ ਤੇ ਉਹਦੀ ਛੱਤ ਬਣੀ ਹੈ ਇਹ ਕਾਰੀਗਰਾਂ ਨੇ ਬਣਾਈ ਆਪਣੇ ਹੱਥ ਨਾਲ ਠੀਕ ਹੈ ਜੀ ਇਹ ਕਿਸ ਸਮੇਂ ਦਾ ਬਣਿਆ ਵਾ ਸਾਰਾ ਕੁਝ 500 ਸਾਲ ਤੋਂ ਤਿੱਹੀ ਹੈ ਜਿਆਦਾ ਹੀ ਹੈ 500 ਸਾਲ ਅੱਛਾ ਮੈਂ ਵੇਖ ਰਿਹਾ ਕਿ ਇਹਦੇ ਅੰਦਰ ਉਹ ਕੁੰਡੇ ਲੱਗੇ ਆ ਇਹ ਮਤਲਬ ਕਿ ਇਹ ਕਾਦੇ ਕੁੰਡੇ ਆ ਇਹ ਜਾਨਵਰਾਂ ਦਾ ਕਮਰਾ ਹੀ ਹੈ ਜਨਮ ਦਾ ਨਮਰਾ ਸਿੰਘ ਦੋ ਇਹਦੇ ਮਗਰ ਆ ਇਹਦੇ ਮਗਰ ਦੇ ਪਾਸੇ ਦੋ ਅੱਛਾ ਜੀ ਦੋ ਇੱਕ ਇੱਥੇ ਕਿਤੇ ਇਸ ਬੈਡ ਦੇ ਇੱਕ ਕੰਢ ਦੇ ਨਾਲ ਦੋ ਕਿਲੇ ਇਧਰ ਆ ਆ ਦਰਵਾਜੇ ਬਾਰੇ ਸਭ ਪੁਰਾਣੀਆਂ ਇਹ ਇਹ ਸਾਰਾ ਕੁਝ ਪੁਰਾਣਾ ਵਾ ਅਡੀ ਜੀ ਵੇਖੋ ਤੁਸੀਂ ਕਿੰਨੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਸਾਹਮਣੇ ਰੱਖੀਆਂ ਅੱਛਾ ਇਹ ਕਿਲੀਆਂ ਵੀ ਉਸੇ ਸਮੇਂ ਦੀਆਂ ਪੁਰਾਣੀਆਂ ਸੇ ਹੁੰਦੀਆਂ ਸੀ ਸ਼ੀਸ਼ੇ ਹੁੰਦੇ ਸੀ ਠੀਕ ਹੈ ਇਹਦੇ ਨਾਲ ਰੱਸੀ ਨਹੀਂ ਬੰਨਦੇ ਨਾ ਖਿੱਚਣ ਨੂੰ ਖੋਲਣ ਵਗਰ ਮੀਆਂ ਚ ਹਾਂਜੀ ਹਾਂਜੀ ਉਹ ਰस्सियां ਹੁੰਦੀਆਂ ਸੀ ਇਹਦੇ ਨਾਲ ਬੰਦੀਆਂ ਪੁਰਾਣੀਆਂ ਕਿਲੀਆਂ ਪੁਰਾਣੀਆਂ ਕਿਲੀਆਂ ਸੀ ਜੀ ਸ਼ੀਸ਼ੇ ਉਹ ਹੀ ਆ ਸ਼ੀਸ਼ਾ ਨਹੀਂ ਹੋਣਾ ਸ਼ੀਸ਼ੀ ਉਸੇ ਸਮੇਂ ਦੀ ਲੱਗੀ ਉਸੇ ਸਮੇਂ ਦੇ ਆ ਵੀ ਦਰਾਜਾ ਦੇਖੋ ਅੱਛਾ ਜੀ ਸਭ ਉਸੇ ਸਮੇਂ ਦੇ ਆ ਵੀ ਸਮੇਂ ਦੇ ਛੋਟ ਛੋਟੇ ਬੁਲੇ ਲੱਗਦੇ ਸੀ ਇਹ ਦਰਵਾਜਾ ਵੀ ਤੇ ਸ਼ੀਸ਼ਾ ਵੀ ਉਸੇ ਸਮੇਂ ਦੇ ਆ ਉਸੇ ਸਮੇਂ ਦੇ ਸਾਰਾ ਕੁਝ ਪੁਰਾਣਾ ਹੀ ਆ ਸੀ ਤੇ ਕੁਝ ਨਹੀਂ ਕੀਤਾ ਇਹ ਵੇਖੋ ਦਰਵਾਜਾ ਅੱਜ ਕੱਲ ਤੇ ਜਿਹੜਾ ਐਡਾ ਮਜ਼ਬੂਤ ਦਰਵਾਜਾ ਇਹ ਲੱਭਦਾ ਹੀ ਨਹੀਂ ਆ ਇਹ ਵੀ ਉਸੇ ਸਮੇਂ ਦੇ ਦਰਵਾਜੇ ਨੇ ਸਹੀ ਆ ਖਿੜਕੀਆਂ ਦਰਵਾਜੇ ਸਭ ਸੇਮ ਹੀ ਆ ਠੀਕ ਹੈ ਜੀ ਤੁਸੀਂ ਸਾਨੂੰ ਹੋਰ ਕੁਝ ਉੱਪਰ ਬਣਿਆ ਸਭ ਪੁਰਾਣਾ ਹੀ ਆ ਅੱਛਾ ਇਹ ਸਾਰਾ ਕੁਝ ਪੁਰਾਣੇ ਸਮੇਂ ਦਾ ਹੀ ਆ ਪੁਰਾਣੇ ਦਾ ਹਾਂ ਦਰਵਾਜਾ ਖੋਲ ਕੇ ਅੱਥਲੇ ਲੈ ਜਾਓ। ਅੱਛਾ ਜੀ ਇੱਥੋਂ ਦਰਵਾਜਾ ਖੋਲ ਕੇ ਥੱਲੇ ਲੈ ਗਏ। ਥੱਲੇ ਲੈ। ਅੱਛਾ ਮੈਂ ਇਹ ਵੇਚਣਾ ਵੀ ਇਹ ਬੜੀ ਸੋਨਾ ਬਾਰਾਂ ਦਰੀ ਇਹਨੂੰ ਕਹਿੰਦੇ ਬਾਰ ਖੰਦਰੀ। ਬਾਰਾਂ ਦਰੀ? ਹਾਂ ਗਣ ਲਾ। ਗਣ ਲਾ। ਅੱਛਾ ਜੀ। ਬਾਰਾਂ ਦਰਵਾਜੇ ਗਿਣ। ਇਹ ਵਾਲਾ ਦਰਵਾਜਾ ਉਸ ਕਮਰੇ 'ਚ ਲੈ ਗਏ। ਅੱਛਾ ਜੀ। ਉਧਰ। ਇੱਥੋਂ ਹਵਾਵਾਂ ਦੇ ਬਹੁਤ ਠੰਡੀਆਂ ਹੁੰਦੀਆਂ। ਮੈਂ ਕਹਿੰਦੀ ਇਹ ਏਸੀ ਦੀ ਲੋੜ ਹੀ ਨਹੀਂ। ਅੱਛਾ ਏਸੀ ਉਸੇ ਉਸੇ ਸ਼ੀਸ਼ੇ ਉਸੇ ਬਰਾਣੇ ਸਮੇਂ ਦੇ ਆ। ਹਾਂਜੀ। ਇਹ ਇਹ ਸਾਰੀਆਂ ਜਾਲੀਆਂ ਸਭ ਸਭ ਕੁਝ ਪੁਰਾਣਾ ਹੀ ਹੈ ਕੁਛ ਨਹੀਂ ਵਾਹ ਐਹੇ ਤੇ ਵੇਖਣੋਂ ਹੁੰਦੇ ਔਰ ਕੀ ਵੇਖਣੋਂ ਹੁੰਦੇ ਇਹ ਵੇਖੋ ਆ ਕਿੰਨੀਆਂ ਪੁਰਾਣੀਆਂ ਲੰਮਾਰੀਆਂ ਮੰਗੀਆਂ ਨੇ ਸਾਰਾ ਕੁਝ ਸਮੇਂ ਦੀਆਂ ਹਾਂ ਇਹ ਹੁਣ ਖੋਲ ਸਕਦੇ ਸਾਂ ਖੋਲੋ ਆ ਸਾਰਾ ਕੁਝ ਉਹ ਹੀ ਆ ਆ ਪਹਿਲੇ ਹੁਣ ਲੱਗਦੇ ਆ ਦੂਜੀ ਤਰ੍ਹਾਂ ਦੇ ਆ ਉਹ ਹੀ ਲੱਕੜਾ ਪੁਰਾਣੀਆਂ ਹੀ ਆ ਉਹ ਲੱਕੜਾ ਪੁਰਾਣੀਆਂ ਹੀ ਨੇ ਹਾਂ ਸਭ ਕੁਝ ਪੁਰਾਣਾ ਹੀ ਹੈ ਪਹਿਲਾਂ ਸਾਰਾ ਕੁਝ ਬਹੁਤ ਵਧੀਆ ਸੀਗਾ ਕਿਉਂਕਿ ਇਹ ਜੇ ਥੱਲੇ ਹੋਈ ਜਿਹੜਾ ਉਹ ਰੋਸਟ ਕਰੋ ਜੋ ਮਰਜ਼ੀ ਕਰੋ ਅੱਛਾ ਫਿਰ ਖਾਣਾ ਬਣਾਉਣਾ ਹੈ ਤੇ ਫਿਰ ਮੈਂ ਆ ਬਣਾ ਲੀ ਅੱਛਾ ਇੱਥੇ ਖਾਣਾ ਬੰਦਾ ਸਾਰਾ ਇਹਦੇ ਚ ਲੱਗਦਾ ਉਹ ਅੱਗ ਬਲਦੀ ਰਹੇਗੀ ਹਣਾ ਡਬਲ ਆ ਜਿਹੜੀ ਆ ਡਬਲ ਆ ਉੱਤੇ ਲੰਬੀ ਹੈਗੀ ਆਹ ਦਰਵਾਜਾ ਉਸ ਕਮਰੇ ਨੂੰ ਲਾਇਆ ਤੇ ਇੱਥੋਂ ਦਰਵਾਜਾ ਥੱਲੇ ਕਿੰਨਾ ਵਧੀਆ ਵਾਗੇ ਤੁਸੀਂ ਇਹ ਪੁਰਾਣੀ ਇਮਾਰਤ ਨੂੰ ਹਣਾ ਕਿੰਨੇ ਸੋਹਣੇ ਤਰੀਕੇ ਦੇ ਨਾਲ ਸੰਭਾਲਿਆ ਆਹ ਵਾਲਾ ਆਹ ਵਾਲਾ ਇਧਰ ਵੇਖ بڑے بڑے ਕਲਾਕਾਰ ਆਉਂਦੇ ਸੀ ਕਿਹਨੂੰ ਕੋਈ ਚੜ੍ਹਨ ਨਹੀਂ ਦਿੰਦੇ ਅੱਛਾ ਜੀ ਲਖਵਿੰਦਰ ਤੇਰੇ ਲਈ ਤੁਹਨੇ ਕੱਢ ਕੇ ਵੇਖੇ ਦੀ ਕਵਾਲੀ ਐ ਇਸ ਕਮਰੇ ਦੀ ਲਖਮਿੰਦਰ ਬਡਾਲੀ ਬਹੁਤ ਵਧੀਆ ਕਲਾਕਾਰ ਨੇ ਔਰ ਇਨਾ ਹਿੰਦੁਸਤਾਨ ਦਾ ਜਿਹੜਾ ਨਾਮ ਰੋਸ਼ਨ ਕੀਤਾ ਵਾ ਜੀ ਉਹਦਾ ਪਿਓ ਹੁੰਦਾ ਸੀ ਉਹਦਾ ਚਾਚਾ ਹੁੰਦਾ ਸੀ ਅੱਛਾ ਜੀ ਦੱਸਾ ਤੇਰੇ بڑے ਕਲਾਕਾਰ ਵਿੰਦਰ ਬਡਾਲੀ ਸਾਹਿਬ ਸਾਡੇ ਜਿਹੜਾ ਪੰਜਾਬ ਦੀ ਹਿੰਦੁਸਤਾਨ ਦੀ ਵਰਲਡ ਫੇਮਸ ਕਲਾਕਾਰ ਨੇ ਤੇ ਯਾਰ ਬਹਿ ਗਿਆ ਨੈਣਾ ਦੇ ਬੁਏ ਆ ਹਾਂ ਉਹ ਕਵਾਲੀ ਇੱਥੋਂ ਦੀ ਇਸ ਕਮਰੇ ਦੀ ਗਾਣਾ ਜਿਹੜਾ ਇੱਥੇ ਕਵਾਲੀ ਜਿਹੜੀ ਰਿਕਾਰਡ ਹੋਈ ਸੀ ਇਸ ਘਰ ਦੇ ਨੈਣਾ ਦੇ ਬੁਏ ਹਾਂ ਫਿਰ ਜਿਹੜਾ ਚਮਟੇ ਵਾਲਾ ਕੀ ਹੈ ਪਾਕਿਸਤਾਨ ਦਾ ਹਰਫਲਵਰ ਹਾਂ ਉਹ ਵੀ ਆਇਆ ਜੇ ਅੱਜ ਉਹ ਵੀ ਆਇਆ ਤੇ ਮੈਂ ਕਹਿੰਦਾ ਇਹਨੂੰ ਛੱਡੋ ਗੁੱਗੇ ਹੋ ਰਹੀ ਸੀ ਆ ਜਿਹੜੇ ਜਿਹੜੇ ਮਲਵਈ ਸਾਰੇ ਅੱਛਾ ਜੀ ਕਿੰਨੂ ਕਿੰਨੂ ਸਵਾਏ ਇਹੀ ਬਟਾਲੀ ਨਾਲ ਫੋਟੋ ਲਵਾਇਆਂ ਬਾਕੀਆਂ ਨੂੰ ਤੁਸੀਂ ਆਪਣਾ ਕੰਮ ਕਰੋ ਤੇ ਜਾਓ ਇਹ ਇੰਨਾ ਕੀ ਕਰਨਾ ਬਹੁਤ ਵਧੀਆ ਆ ਮੇਰੇ ਪਿੱਛੇ ਤੁਸੀਂ ਵੇਖ ਰਹੇ ਜੋ ਕਿ ਬਹੁਤ ਹੀ ਪੁਰਾਣੀ ਜਿਹੜੀ ਮਸਜਿਦ ਹੈ ਤੇ ਵੀਰ ਨਾਲ ਗੱਲ ਕਰਦੇ ਵੀ ਜੀ ਕਿੰਨੀ ਕੁ ਪੁਰਾਣੀ ਹੈ ਇਹ ਬਹੁਤ ਪੁਰਾਣੀ ਹੈ ਜੀ ਅੱਛਾ ਬਹੁਤ ਪੁਰਾਣੀ ਹੈ ਜਦੋਂ ਦੀ ਤੁਸੀਂ ਵੇਖ ਰਹੇ ਜੋ ਇਦਾਂ ਦੀ ਹੈ ਹਾਂਜੀ ਹਾਂਜੀ ਤੇ ਉਹ ਐ ਜਿਹੜਾ ਸਾਹਮਣੇ ਕਿਲੇ ਦਾ ਜਿਹੜਾ ਦੂਜਾ ਦਵਾਰ ਆ ਹਾਂਜੀ ਹਾਂਜੀ ਕਿਉਂਕਿ ਇਹ ਪਹਿਲੇ ਦਵਾਰ ਤੋਂ ਤਾਂ ਅਸੀਂ ਐਂਟਰ ਹੋਏ ਹਾਂ ਹਾਂਜੀ ਹਾਂਜੀ ਇਹ ਦੂਜਾ ਜਿਹੜੇ ਘਰ ਨੇ ਜਿਹੜਾ ਸਾਰੇ ਕਿਲੇ ਦੇ ਅੰਦਰ ਹੀ ਬਣੇ ਨੇ ਹਨਾ ਹਾਂਜੀ ਹਾਂਜੀ ਤੇ ਬਾਕੀ ਉਹ ਕਿਲੇ ਦਾ ਜਿਹੜਾ ਦੂਜਾ ਦਵਾਰ ਵਾ ਹਾਂਜੀ ਹਾਂਜੀ ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਕਿਲੇ ਦੇ ਦੂਜੇ ਦਵਾਰ ਤੇ ਠੀਕ ਹੈ ਇਹ ਵੀ ਜਿਹੜੇ ਘਰ ਬਣੇ ਵੀ ਜੀ ਇਹ ਵੀ ਕਿਲੇ ਦਾ ਹਿੱਸਾ ਵਾ ਹਾਂਜੀ ਹਾਂਜੀ ਸਾਰਾ ਸਾਰਾ ਜੀ ਸਾਰਾ ਅੱਛਾ ਜੀ ਕੀ ਹਾਲ ਜੀ ਠੀਕ ਆ ਕੋ ਹਾਂਜੀ ਇਹ ਕਿਲੇ ਦਾ ਹੀ ਸਾਰਾ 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 ਹਾਂਜੀ ਹਾਂਜੀ ਸਾਰਾ ਜੀ ਪੁਰਾਣੀਆਂ ਇਮਾਰਤਾਂ ਹਾਂਜੀ ਆ ਵੇਖੋ ਬਾਕੀ ਥੱਲੇ ਵੀ ਨਿਕਲੇ ਜਮੀਨਾਂ ਉਹ ਕਮਰੇ ਕਮਰੇ ਵੀ ਨਿਕਲੇ ਅੱਛਾ ਜ਼ਮੀਨ ਦੇ ਥੱਲੇ ਉਹ ਕਮਰੇ ਨਿਕਲੇ ਹਾਂਜੀ ਹਾਂਜੀ ਆ ਵੇਖੋ ਮਗਰ ਵੀ ਗਏ ਠੀਕ ਹੈ ਜੀ ਹਾਂਜੀ ਗਵਰਨਮੈਂਟ ਹੌਲੀ ਹੌਲੀ ਬਣਾਉਂਦੀ ਆਲੇ ਪਰਮਿਸ਼ਨ ਨਹੀਂ ਮਿਲੀ ਅੱਧੀ ਬਣ ਗਈ ਅੱਧੀ ਰਹਿ ਗਈ ਆਲੇ ਚਿਰੋ ਪ੍ਰਦੀਪ ਗਏ ਇਹਨਾਂ ਦੇ ਉਹੀ ਗੱਲਾਂ ਬਸ ਬਣਿਆ ਵੀ ਥੱਲੇ ਥੱਲੇ ਬਾਕੀ ਬਣਾਣਾ ਜੀ ਠੀਕ ਆ ਵੇਖੋ ਜੀ ਹਲੇ ਬਣਾ ਕੇ ਰੱਖਿਆ ਇਦਾਂ ਹੀ ਕਮਰੇ ਬਸ ਥੱਲੇ ਨਿਕਲੇ ਬਸ ਬਣਾਇਆ ਜੀ ਵਾਹ ਹਾਂ ਜੀ ਆ ਵੇਖ ਲਓ ਆਜੋ ਥੱਲੇ ਆਜੋ ਕੋਈ ਗੱਲ ਨਹੀਂ ਰਾਮ ਆਜੋ ਕੋਈ ਗੱਲ ਨਹੀਂ ਵੇਖੋ ਜੀ ਕਹਿੰਦੇ ਨੇ ਖੋਦਾਈ ਦੇ ਦੌਰਾਨ ਜਿਹੜਾ ਥੱਲੇ ਉਹ ਕਮਰੇ ਨਿਕਲੇ ਨੇ ਤੇ ਉਹ ਕਮਰੇ ਆਲ ਤੁਹਾਨੂੰ ਦਿਖਾਉਨੇ ਆ ਤੇ ਉਹ ਲੈ ਕੇ ਚੱਲਦੇ ਆ ਆਜੋ ਕੋਈ ਨੀਰਾਮ ਨੂੰ ਉੱਤਰ ਜੁੱਤਲੇ ਇਹ ਭਾਜੀ ਕੰਮ ਇਹਦੀ ਜਿਹੜੀ ਖੁਦਾਈ ਆ ਇਹ ਇਹ ਕਿਹੜੇ ਸਮੇਂ ਕੀਤੀ ਇਹ ਹੋਣੀ ਭਾਜੀ ਕੀਤੀ ਥੋੜੇ ਸੂ ਅੱਛਾ ਜੀ ਹਾਂਜੀ ਹਾਂਜੀ ਬਾਕੀ ਕੰਮ ਬੰਦ ਹੋ ਗਿਆ ਸੀ ਉਹ ਲੋਕਡਾਊਨ ਤੋਂ ਕਰਕੇ ਹਾਂਜੀ ਮੈਨੂੰ ਲੱਗਦਾ ਕਿ ਇਹ ਇਦਾਂ ਲੱਗਦਾ ਕਿ ਜਿੱਤਾਂ ਇੱਥੇ ਘੋੜੇ-ਘੋੜੇ ਬੰਨਨ ਦਾ ਕੋਈ ਹੋਊਗਾ ਜਾਂ ਕਮਰੇ ਆ ਪਤਾ ਨਹੀਂ ਕੀ ਆ ਕਮਰੇ ਆ ਭਾਜੀ ਹਾਂਜੀ ਕਮਰੇ ਥੱਲੇ ਨਿਕਲੇ ਅੱਛਾ ਕਮਰੇ ਨਿਕਲੇ ਥੱਲੇ ਹਾਂ ਕਮਰੇ ਨਿਕਲੇ ਠੀਕ ਹੈ ਇਹ ਸਾਰੇ ਕਮਰੇ ਨਿਕਲੇ ਅੱਛਾ ਘਾਰੇ ਦੇ ਮੂਲਰ ਮਾਸਟਰ ਸਕੂਲ ਹੀ ਇੱਥੇ ਸਾਰੇ ਟਟ ਕੇ ਚੱਲ ਗਏ ਇਥੋਂ ਅੱਛਾ ਜੀ ਹਾਂਜੀ ਇਹ ਕਮਰੇ ਸਾਰੇ ਅੱਧੇ ਟੱਕ ਸਾਰੇ ਗਾਂ ਘਰੀ ਭਲੇ ਬਨਾਲਾ ਉਧਰ ਗਾੜੀ ਹੈਗਾ ਤੁਹਾਡਾ ਨਾਮ ਕੀ ਹੈ ਜੀ ਮਨੀਸ਼ ਕੁਮਾਰ ਜੀ ਅੱਛਾ ਸਾਡੇ ਨਾਲ ਮਨੀਸ਼ ਕੁਮਾਰ ਨੇ ਤੇ ਮਨੀਸ਼ ਕੁਮਾਰ ਨੇ ਸਾਨੂੰ ਬਹੁਤ ਵਧੀਆ ਜਿਹੜੀ ਆ ਜਗਾ ਕਮਾਈ ਆ ਇਧਰ ਵੀ ਤੁਸੀਂ ਸਾਹਮਣੇ ਵਿਖਾ ਦਿਓ ਕਿ ਜਿਹੜੇ ਅਜੇ ਵੀ ਕਈ ਇਮਾਰਤਾਂ ਜਿਹੜੀਆਂ ਇਹਨਾਂ ਦੇ ਝਾੜੀਆਂ ਦੇ ਵਿੱਚ ਜਿਹੜਾ ਇਹ ਖੰਡਿਆਂ ਦੇ ਵਿੱਚ ਦੱਬੀਆਂ ਨੇ अच्छा ਇਹਨਾਂ ਦੀ ਵੀ ਹੋਊ ਖਦਾਈ ਕਿਸੇ ਕਰੇਗਾ ਹਾਂਜੀ ਹਾਂਜੀ ਹੋਊਗੀ ਕੋਈ ਸਮਾਨ ਹੀ ਮਿਲ ਸਕਦਾ ਵੀ ਪਤਾ ਨਹੀਂ ਮਿਲ ਸਕਦਾ ਹੈ ਹਾਂਜੀ ਕਿੰਨੀਆਂ ਮਜ਼ਬੂਤ ਤੇ ਕਿੰਨੀਆਂ ਜੜੀਆਂ ਪੁਰਾਣੀਆਂ ਇਮਾਰਤਾਂ ਨਿੱਕੀਆਂ ਇੱਟਾਂ ਦੀ ਟੱਲਾਂ ਦੀ ਛੋਟੀ ਇੱਟ ਜਿੰਕੀ ਛੋਟੀ ਇੱਟਾਂ ਨਾਲ ਹਾਂਜੀ ਹਾਂਜੀ ਵਖਾਉਂਦੇ ਰਹੀਦਾ ਵੇ ਵੱਖ-ਵੱਖ ਜਗ੍ਹਾ ਤੇ ਜਾ ਕੇ ਪਰ ਜਿਹੜੀਆਂ ਆ ਚੀਜ਼ ਆ ਚੀਜ਼ ਅੱਜ ਵੇਖ ਕੇ ਜਿਹੜਾ ਮਾਨੂੰ ਬਹੁਤ ਦਾ ਸਕੂਨ ਮਿਲਿਆ ਬੜਾ ਮਜ਼ਾ ਆ ਕਿ ਕਿੰਨੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਐ ਬਿਲਕੁਲ ਆਪਣੀ ਹਾਲਤ ਦੇ ਵਿੱਚ ਅਜੇ ਵੀ ਜਿਹੜੀਆਂ ਖੜੀਆਂ ਨੇ ਔਰ ਵੱਡੀ ਇਹ ਗੱਲ ਆ ਕਿ ਜ਼ਮੀਨ ਦੇ ਥੱਲੇੋਂ ਨਿਕਲੀਆਂ ਨੇ ਹਾਂਜੀ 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 ਅਰੇ ਖੜੀਆਂ ਹੋਈਆਂ ਬਸ ਆ ਕੇ ਹਾਂ ਹਾਂ ਕੋਈ ਗੱਲ ਕੰਮ ਚੱਲਦਾ ਪਿਆ ਨਾ ਚੱਲ ਚੱਲ ਹਾਂਜੀ ਕੱਲ ਚੱਲ ਸਾਡੇ ਨਾਲ ਇਸ ਮੰਦਿਰ ਦੇ ਜਿਹੜੇ ਪੰਡਤ ਨੇ ਇਹ ਕਰਦੇ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਨਾਮ ਦਾ ਪੰਡਤ ਜਾਮਰਾਮ ਜੀ ਅੱਛਾ ਜੀ ਇਹ ਕਿੰਨਾ ਪੁਰਾਣਾ ਮੰਦਿਰ ਹੈ 1800 ਸਾਲ ਪੁਰਾਣਾ ਅੱਛਾ 800 ਸਾਲ 1000 ਸਾਲ ਪੁਰਾਣਾ ਮੰਦਿਰ ਹੈ ਇਤਿਹਾਸਿਕ ਠੀਕ ਹੈ ਜੀ ਤੁਹਾਡਾ ਨਾਮ ਕੀ ਹੈ ਮੇਰੇ ਸਰੂਪ ਉਹ ਆਪ ਇਹ ਪੂਜਾ ਕਰਦੇ ਹੋ ਇਸ ਤੇ 31 ਜਾਂ 31 ਸਾਲ ਹੋ ਗਿਆ ਮੇਰੇ ਬਦਨ ਪੂਜਾ ਕਰਦੇ ਹੋ ਸੇਵਾਦਾਰ ਹੈ ਇਹ ਬਹੁਤ ਪੁਰਾਣਾ ਮੰਦਿਰ ਹੈ ਇਤਿਹਾਸਿਕ ਮੰਦਿਰ ਹੈ ਇਤਿਹਾਸਿਕ ਮੰਦਿਰ ਹੈ ਉਹਦੇ ਬਟਾ बहुत बात तो करके दिल्ली गेट है ये लावरी गेट है अच्छा इसको दिल्ली गेट ये दिल्ली गेट है ये लावरी गेट है अच्छा वो यू हमने एंट्री किया तो है। ये लावरी गेट है जैसे चार टावर था वो ऊपर गो उधर वो तो, तो वो है अंग्रेजों का पहला पिछला है ये गेट दिल्ली गेट ऐसी अटारी का मार्केट नहीं मार्केट नहीं है, सुपर मार्केट, है। मार्केट सराय था इसका मार्केट से एक वो पार होती है मार्के। आठ बजे का इधर गेट है बहुत बड़ा बंद हो जाता है अंदर ठीक है आठ बजे नो एंट्री बार के बाहर अंदर का अंदर ओके थैंक यू पंडित जी आपसे बात करके हमें बहुत अच्छा लगा मेहरबानी ਕੀ ਬਣਿਆ ਵਾ ਇਹ ਪਾਜੀ ਕਮਰੇ ਬਣੇ ਜੀ ਅੱਛਾ ਪੁਰਾਣੇ ਸਮੇਂ ਦੇ ਕਮਰੇ ਬਣੇ ਆ ਹਾਂਜੀ ਅੰਦਰ ਜਾ ਵੇਖ ਲੋ ਚੈੱਕ ਕਰ ਲੋ ਜੀ ਖਾਲੀ ਸਾਰੇ ਵੇਖੋ ਵੇਖੋ ਕੋਈ ਨਹੀਂ ਚੱਲ ਜਾਂਦੇ ਇਧਰ ਵੀ ਸਾਰੇ ਕਮਰੇ ਬਣੇ ਆ ਹਾਂਜੀ ਹਾਂਜੀ ਜਾ ਜੋ ਅੰਦਰ ਫੇਰੋ ਚੈੱਕ ਕਰ ਲੋ ਜੀ ਹਾਂ ਜਨਾ ਜੀ ਸਾਰੇ ਕਮਰੇ ਜੀ ਖਾਲੀ ਵੇਖੋ ਹੁੰਦੇ ਵੇਖੋ ਜੀ ਕਮਰੇ ਇਹ ਪੁਰਾਣੇ ਕਮਰੇ ਜੀ ਕਈ ਕਮਰਿਆਂ ਦੀਆਂ ਤੇ ਜਿਹੜੀਆਂ ਉੱਪਰ ਛੱਤਾਂ ਜਿਹੜੀਆਂ ਉਹ ਟੱਗ ਗਿਆ ਵਾ ਹਾਂਜੀ ਹਾਂਜੀ ਦੇਖੋ ਵੀਰੋ ਜੀ ਸਾਨੂੰ ਦੱਸ ਰਹੇ ਆ ਕਿ ਜਿਹੜੇ ਇਹ ਕਮਰੇ ਵਾ ਇਹ ਵੀ ਜ਼ਮੀਨ ਦੇ ਵਿੱਚੋਂ ਕਹਿੰਦੇ ਆ ਕਿ ਖੁਦਾਈ ਦੇ ਦੌਰਾਨ ਹੀ ਜਿਹੜੇ ਇਹ ਕਮਰੇ ਨਿਕਲੇ ਨੇ ਹਾਂਜੀ ਹਾਂਜੀ ਇਹ ਅੱਛਾ ਇਹ ਸਾਰੇ ਜਿੰਨੇ ਲੈਂਥ ਹਰਤੇ ਆ ਹਾਂਜੀ ਹਾਂਜੀ ਭਾਜੀ ਇਹ ਸਾਰੇ ਉਸੇ ਸਮੇਂ ਦੇ ਹੈ ਤੇ ਹੁਣ ਨਿਕਲੇ ਇਹ ਵੀ ਜਿਹੜੇ ਕਮਰੇ ਆ ਇਹ ਸਾਰੇ ਜ਼ਮੀਨ ਚੋਂ ਨਿਕਲੇ ਖੁਦਾਈ ਦੇ ਦੌਰਾਨ ਹੀ ਹਾਂਜੀ ਹਾਂਜੀ ਭਾਜੀ ਅੱਛਾ ਜੀ ਲੱਗਦਾ ਇੱਥੇ ਸਾਰਾ ਮਿੱਟੀ-ਮੁੱਟੀ ਭਰੀ ਹੋਣੀ ਆ ਹਾਂਜੀ ਪੂਰੀ ਭਰੀ ਪਤਾ ਨਹੀਂ ਲੱਗਦਾ ਹੋਣਾ ਕਿ ਥੱਲੇ ਕੀ ਆ ਜਾ ਕੀ ਨਹੀਂ ਹਾਂਜੀ ਤੇ ਫਿਰ ਜਦੋਂ ਇਹਦੀ ਖੁਦਾਈ ਕੀਤੀ ਗਈ ਹਾਂਜੀ ਤੇ ਇਹ ਫਿਰ ਸਾਰੇ ਜਿਹੜੇ ਕਮਰੇ ਥੱਲੇੋਂ ਨਿਕਲੇ ਹਾਂਜੀ ਉੱਥੇ ਇੱਕ ਪੁਰਾਣਾ ਖੂਹ ਵੀ ਹੈਗਾ ਇੱਥੇ ਪੁਰਾਣਾ ਖੂਹ ਕਿੱਥੇ ਦੇਖੋ ਆ ਵੇਖੋ ਇੱਥੇ ਆ ਪਿਆਲਾ ਲੱਗੀ ਨਾੜੀ ਅੱਛਾ ਪੁਰਾਣਾ ਖੂਹ ਬਣਿਆ ਆਹ ਛੋਟਾ ਖੂਹ ਉਹ ਵੀ ਥੱਲੇ ਹੈ ਕਹਿੰਦੇ ਕਿ ਜਿਹੜਾ ਇੱਥੇ ਖੂਹ ਉਹ ਬੋਲੀ ਤੋਂ ਕਹਿੰਦੇ ਪਾਣੀ ਇਹਦਾ ਖੂਹਾਂ ਚ ਆਉਂਦਾ ਸੀ ਹਾਂਜੀ ਸਾਡੀ ਵੀ ਇਧਰੋਂ ਉਧਰੋਂ ਸ਼ੁਰੂ ਹੁੰਦਾ ਤੇ ਇੱਥੋਂ ਖਤਮ ਹੁੰਦਾ ਐਂਡ ਤੇ ਉਹ ਬੋਰ ਤੇ ਅੱਛਾ ਜੀ ਹਾਂਜੀ ਆ ਆ ਪੁਰਾਣਾ ਖੂਹ ਲੋ ਜੀ ਇਹ ਛੋਟਾ ਖੂਹ ਜੀ ਆਦਮ ਨੇ ਕਿਹਾ ਅੱਗ ਬਣਾਉਣਾ ਬਸ ਗੱਡੀ ਬੰਦ ਹੋ ਗਿਆ ਫਿਰ ਆਪਾਂ ਵੇਖਿਆ ਨਾ ਭਾਈ ਗਾ ਹਾਂਜੀ ਹਾਂਜੀ ਉਹੀ ਆ ਬਸ ਧਿਆਨ ਨਾਲ ਅੱਛਾ ਇਹ ਜੀ ਅੱਪਾ ਜਿਹੜਾ ਉਧਰ ਘੁੰਮ ਕੇ ਆਏ ਆ ਸਾਰਾ ਹੀ ਹਾਂਜੀ ਹਾਂਜੀ ਤੇ ਇਹ ਇਹ ਦੂਜੀ ਸਾਈਡ ਉਹਦੀ ਦੂਜੀ ਸਾਈਡ ਦੀ ਦੂਜੀ ਸਾਈਡ ਦੂਜੇ ਗੇਟ ਦੀ ਪਹਿਲੇ ਗੇਟ ਦੀ ਵੇਖ ਆ ਜੀ ਅੱਛਾ ਜੀ ਇਦਾਂ ਹੀ ਨਿਕਲੇ ਸਾਰੇ ਕਮਰੇ ਹਾਂਜੀ ਜੋ ਪੂਰੀ ਵੇਖੋ ਇਦਾਂ ਹੀ ਨਿਕਲੀਆਂ ਸਾਰੇ ਉਹ ਸਾਹਮਣੇ ਘਰ ਇੱਧਰ ਹਾਂਜੀ ਹਾਂਜੀ ਵਾਇੰਡਰ ਦਾ ਘਰ ਬਸ ਇਹ ਤੋਂ ਅੱਗੇ ਬਣਨ ਵਾਲੇ ਅੱਛਾ ਜੀ ਇੱਥੋਂ ਅੱਗੇ ਬਣਨਾ ਆ ਵਾ ਇਹ ਚੀਜ਼ ਦੀ ਮੁਰੰਮਤ ਹੋਣੀ ਆ ਜੀ ਹਾਂਜੀ ਹਾਂਜੀ ਸਾਰੀ ਹੋਣੀ ਜੀ ਹਾਂਜੀ ਜਿੱਥੋਂ ਅਸੀਂ ਐਂਟਰ ਕੀਤੇ ਸੀਗੇ ਉਹ ਹੈਗਾ ਸੀਗਾ ਦਿੱਲੀ ਗੇਟ ਤੇ ਇਹ ਜਿਹੜਾ ਆ ਸਾਡੇ ਤੁਸੀਂ ਪਿੱਛੇ ਵੇਖ ਰਹੇ ਜੋ ਇਹਨੂੰ ਕਹਿੰਦੇ ਹੈ ਲਾਹੌਰ ਦਾ ਗੇਟ ਹਾਂਜੀ ਤੇ ਜਦੋਂ ਕੋਈ ਲਾਹੌਰ ਤੋਂ ਵਪਾਰ ਕਰਨ ਜਾਂ ਕੋਈ ਆਉਂਦਾ ਸੀਗਾ ਤੇ ਇਸ ਕਹਿੰਦੇ ਗੇਟ ਦੇ ਜਿਹੜਾ ਅੰਦਰ ਦੀ ਐਂਟਰ ਹੁੰਦਾ ਸੀਗਾ ਤੇ ਆ ਉਹ ਲੈ ਕੇ ਚੱਲਦੇ ਗੇਟ ਦੇ ਅੰਦਰ ਹਾਂਜੀ اے ਸੀ ਜੀ ਕਲਾਸ ਰਾਏ万ਤ ਖਾਨ ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਦਿਓ ਤੇ ਇਸ ਨੂੰ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਓ ਔਰ ਸਰਹੱਦੀ ਲੋਕੀ ਵਰਸਾ ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਥੈਂਕ ਯੂ ਮਿਹਰਬਾਨੀ